ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਆਓ ਜੀ ਦੋਵੇਂ ਹੱਥ ਜੋੜ ਲਓ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਬਤੇ ਬੁਲਾਓ ਅਦਮ ਸਤਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਸਤਿਗੁਰਜ ਦੀ ਸ਼ਰਨ ਵਿੱਚ ਆਉਣਾ ਹੈ ਨਾ ਹਿੰਦੇ ਦੀ ਝੋਲੀ ਅੜ ਕੇ ਨਿਮਰਤਾ ਸਹਿਤ ਬੇਨਤੀ ਕਰਨੀ ਹੈ اے ਗਰੀਬ ਨਵਾਜ਼ ਜੀ ਤੇਰੀ ਸ਼ਰਨ ਵਿੱਚ ਆਏ ਆ ਤਾਂ ਆਏ ਵੀ ਤੇਰੀ ਕਿਰਪਾ ਦੇ ਨਾਲ ਮਹਾਰਾਜ ਜੀ ਇਹ ਬੇਨਤੀ ਕਰਨੀ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾੜਿਕ ਤੁਮਰੇ ਤਾਰੇ ਜਿਹਵਾ ਇੱਕ ਕਮਨ ਗੁਣ ਕਹੀਏ ਬੇਸ਼ੁਮਾਰ ਬਿਆੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਈਏ ਕੋਟ ਪ੍ਰਾਦ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ ਤੁਮਰੀ ਸਰਨ ਤੁਮਾਰੀ ਆਸਾ ਤੁਮ ਹੀ ਸਜਨ ਸੁਹੇਲੇ ਰੱਖੋ ਰਾਖਣ ਹਾਰ ਦਿਆਲਾ ਨਾਨਕ ਘਰ ਕੇ ਅੱਜ ਸਤਗੁਰੂ ਦੀ ਸ਼ਰਨ ਵਿੱਚ ਤਨ ਗੁਰੂ ਹਰਿਕੰਬਲ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਦੂਸੇ ਆਉਂਦੇ ਨੇ ਭਾਈ ਬਦਲੀ ਜੀ ਤੇ ਭਾਈ ਸੇਠ ਗੋਪਾਲ ਜੀ ਇਹ ਸਤਗੁਰੂ ਦੀ ਸ਼ਰਨ ਚ ਆਉਂਦੇ ਨੇ ਕੀਰਤਨ ਸਰਵਣ ਕਰਦੇ ਨੇ ਫਿਰ ਸਤਗੁਰੂ ਦੀ ਸ਼ਰਨ ਜੜ ਕੇ ਕੁਝ ਦਿਨ ਗੁਰੂ ਘਰ ਸੇਵਾ ਕਰਦੇ ਨੇ ਇੱਕ ਦਿਨ ਸਤਿਗੁਰ ਦੇ ਸਾਹਮਣੇ ਦੋਵੇਂ ਸਿੱਖ ਆਜਨ ਹੁੰਦੇ ਨੇ ਆਕੇ ਹੱਥ ਜੋੜ ਕੇ ਨਿਮਰਤਾ ਸਾਹਿਤ ਬੇਨਤੀ ਕਰਦੇ ਨੇ ਅੱਖਾਂ ਲੱਗੇ ਹੀ ਬੰਦੀ ਸ਼ੂਰ ਪਿਤਾ ਜੀ हे ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਤੁਹਾਡੇ ਚਰਨਾਂ ਦੇ ਵਿੱਚ ਅੱਜ ਇੱਕ ਬੇਨਤੀ ਕਰਦੀ ਹੈ ਤੇ ਸਤਿਗੁਰ ਜੀ ਅੱਖ ਲ ਕੇ ਭਾਈ ਦੱਸੋ ਕੀ ਕਹਿਣਾ ਚਾਹੁੰਦੇ ਹੋ ਸਤਿਗੁਰ ਜੀ ਕੌਨਸਾ ਧਰਮ ਅਪਣਾਈਏ ਇਹ ਭਾਈ ਮਨੀ ਸਿੰਘ ਜੀ ਨੇ ਨਾ ਸਿੱਖਾਂ ਦੀ ਭਗਤ ਮਾਲਾ ਵਿੱਚ ਇਹ ਜ਼ਿਕਰ ਕੀਤਾ ਹੈ ਸਤਿਗੁਰੂ ਜੀ ਕੌਨਸਾ ਧਰਮ ਅਪਣਾਈਏ ਕਿ ਸਾਡੀ ਕਲਿਆਣ ਹੋ ਜਾਵੇ ਇਸੇ ਜਨਮ ਵਿੱਚ ਸਾਡਾ ਉਧਾਰ ਹੋ ਜਾਵੇ ਉਸ ਵੇਲੇ ਗੁਰੂ ਹਰਿਗੋਬਿੰਦ ਸਾਹਿਬ ਜੀ ਆਖ ਲਿਖੇ ਭਾਈ ਸਿੱਖੋ ਸਭ ਤੋਂ ਪਹਿਲਾਂ ਨਿਮਰਤਾ ਧਾਰਨ ਕਰਨੀ ਹੈ ਕਿਉਂਕਿ ਪਾਣੀ ਹਮੇਸ਼ਾ ਨੀਵਾਂ ਨੂੰ ਜਾਂਦਾ ਹੈ ਮਨ ਨੂੰ ਹਮੇਸ਼ਾ ਨੀਵਾ ਰੱਖਣਾ ਹੈ ਕਿੰਦੇ ਸਤਿਗੁਰ ਦੀ ਅਕਲ ਦੇ ਭਾਈ ਸਿੱਖੋ ਪਾਵਨ ਚੰਦਨ ਦਾ ਰੁੱਖ ਬਹੁਤ ਛੋਟਾ ਹੁੰਦਾ ਹੈ ਬਹੁਤ ਨੀਵਾ ਹੁੰਦਾ ਹੈ ਪਰ ਵੱਡੇ ਵੱਡੇ ਦਰਕਤਾਂ ਨੂੰ ਉਹ ਸੁਗੰਧਿਤ ਕਰ ਦਿੰਦਾ ਹੈ ਇਹ ਉਹਦਾ ਗੁਣ ਹੈ ਕਿਉਂ ਉਹ ਨੀਵਾ ਹੈ ਨੀਵਾ ਹੁੰਦਿਆਂ ਵੀ ਸਾਰੇ ਰੁੱਖਾਂ ਨੂੰ ਸੁਗੰਧਿਤ ਕਰ ਦਿੰਦਾ ਹੈ ਸਤਿਗੁਰੂ ਜੀ ਕਹਿੰਦੇ ਮਨ ਨੂੰ ਹਮੇਸ਼ਾ ਨੀਵਾ ਰੱਖਣਾ ਹੈ ਨਿਮਰਤਾ ਦਾ ਗਹਿਣਾ ਹਰ ਵੇਲੇ ਧਾਰਨ ਕਰਕੇ ਰੱਖਣਾ ਹੈ ਨਿਮਰਤਾ ਦਾ ਗਹਿਣਾ ਹਰ ਵੇਲੇ ਧਾਰਨ ਕਰਨਾ ਹੈ ਬਾਬਾ ਫਰੀਦ ਜੀ ਬੇਟੀ ਸਨ ਨਾ ਇੱਕ ਜੀਵ ਇਸਤਰੀ ਆਉਂਦੀ ਹੈ ਬਾਬਾ ਫਰੀਦ ਜੀ ਦੇ ਕੋਲ ਆ ਕੇ ਆਕਲ ਦੀ ਬਾਬਾ ਫਰੀਦ ਜੀ ਉਹ ਕਿਰੇ ਅੱਖਰ ਦੇ ਉਹ ਕਿਹੜਾ ਗੁਣ ਹੈ ਉਹ ਕਿਹੜਾ ਮੰਤਰ ਹੈ ਉਹ ਕਿਹੜਾ ਵੇਸ ਹੈ ਉਹ ਮੈਂ ਧਾਰਨ ਕਰ ਲਵਾਂ ਉਹ ਅੱਖਰ ਬੋਲਾਂ ਉਹ ਗੁਣ ਧਾਰਨ ਕਰ ਲਵਾਂ ਉਹ ਮੰਤਰ ਜਪਾਂ ਉਬੀエス ਨੂੰ ਲੈ ਪੈਣਾ ਤੇ ਉਹ ਪਰਮੇਸ਼ਰ ਪਤੀ ਮੇਲੇ ਵਾਸ ਵਿੱਚ ਆ ਜਾਵੇ ਇਹ ਉਹ ਬੀਬੀ ਦਾ ਜੋ ਪਿਆਰ ਗੁਰਮੁਖੋ ਉਹਨੇ ਬਾਬਾ ਫਰੀਦ ਜੀ ਨੂੰ ਬੇਨਤੀ ਕੀਤੀ ਜੀਵ ਇਸਤਰੀ ਨੇ ਫਿਰ ਬਾਬਾ ਫਰੀਦ ਜੀ ਨੇ ਕੁਰਬਾਨੀ ਚ ਗੁਰਮੁਖ ਇਸ ਲੋਕ ਦਰਜ ਕੀਤਾ ਜੀ ਉਹ ਬੀਬੀ ਕੀ ਕਹਿੰਦੀ ਜੀਵ ਇਸਤਰੀ ਕਹਿੰਦੀ ਕਮਨਸੋ ਅੱਖਰ ਕਮਨ ਗੁਣ ਕਿਹੜੇ ਅੱਖਰ ਕਿਹੜੇ ਗੁਣ ਨੇ ਕਮਣਸੁ ਅਖਰ ਕਮਣਸੁ ਗੁਣ ਕਮਣਸੁ ਅਖਰ ਕਮਣ ਗੁਣ ਕਮਣਸੁ ਮਨਿਆ ਮੰਤੁ ਕੋ ਕਿਹੜਾ ਮੰਤਰ ਕਮਣਸੁ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ ਕਿਹੜਾ ਵੇਸ ਲੈ ਪਹਿਣਾ ਪਤੀ ਪਰਮੇਸ਼ਰ ਮੇਰੇ ਵਸ ਵਿੱਚ ਆ ਜਾਵੇ ਤਾਂ ਅਗੋਂ ਬਾਬਾ ਫਰੀਦ ਜੀ ਫਤਕੀ ਕਹਿੰਦੇ ਕਿਦੇ ਭੈਣ ਕੋਲ ਬੈਠੇ ਕਹਿੰਦੇ ਨਿਮਨਸੁ ਅਖਰ ਖਮਣ ਗੁਣ ਨਿਮਰਤਾ ਧਾਰਨ ਕਰ ਲੈ ਤੇ ਖਿਮਾ ਵਾਲਾ ਸੁਭਾਅ ਪੈਲਾ ਨਿਮਨ ਸੋ ਅਖਰ ਖਮਣ ਗੁਣ ਜੇਬਾ ਮੰਨਿਆ ਮੰਤ ਜੀਵ ਤੋਂ ਮਿੱਠੇ ਮਿੱਠੇ ਬੋਲ ਬੋਲ ਇਹ ਸ਼ਰਮਣੀ ਮੰਤਰ ਹੈ ਜੇਬਾ ਮੰਨਿਆ ਮੰਤ ਇਹ ਤਰੈ ਭੈਣੇ ਵੇਸ ਕਰ ਇਹ ਵੇਸ ਧਾਰਨ ਕਰ ਲੈ ਨਿਮਰਤਾ ਧਾਰਨ ਕਰ ਲੈ ਜੀਵ ਤੋਂ ਮਿੱਠੇ ਮਿੱਠੇ ਬੋਲ ਬੋਲਨੇ ਖਿਮਾ ਵਾਲਾ ਸੁਭਾਵ ਨਾਲੇ ਏtre ਭੈਣੇ ਵੇਸਤਰ ਤਾਂ ਬਸ ਆਵੀ ਕੰਤ ਬੱਬਾ ਫਰੀਦ ਆਖ ਲਗੇ ਹਬੀਬਾ ਇਹ ਤੂੰ ਗੁਣ ਧਾਰਨ ਕਰ ਲੈ ਇਹ ਵੇਸ ਧਾਰਨ ਕਰ ਲੈ ਖਿਮਾ ਵਾਲਾ ਸੁਭਾਵ ਨਾਲਾ ਉਹ ਪਤੀ ਪਰਮੇਸ਼ਰ ਤੇਰੇ ਵਸ ਵਿੱਚ ਆ ਜਾਏ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਭਾਈ ਸਿੱਖੋ ਭਾਈ ਬਦਲੀ ਜੀ ਬਾਈ ਸੇਠ ਗੋਪਾਲ ਦੀ ਮਨ ਨੂੰ ਹਮੇਸ਼ਾ ਨੀਮਰ ਰੱਖਣਾ ਹੈ ਨਿਮਰਤਾ ਧਾਰਨ ਕਰਨੀ ਹੈ ਸਤਸੰਗਿਓ ਸਤਗੁਰੂ ਜੀ ਕਹਿੰਦੇ ਜੋ ਨਾਮ ਜਪਣ ਵਾਲੇ ਗੁਰਸਿੱਖ ਹੁੰਦੇ ਨੇ ਨਾ ਜੋ ਮਹਾਂਪੁਰਖ ਹੁੰਦੇ ਨੇ ਬੰਦਗੀ ਵਾਲੇ ਜੋ ਗੁਰੂ ਕੇ ਪਿਆਰੇ ਸਿੱਖ ਹੁੰਦੇ ਨੇ ਨਾ ਇਹਨਾਂ ਦੇ ਨਾਲ ਕਦੀ ਬਹਿਸ ਬਾਜੀ ਨਹੀਂ ਕਰਨੀ ਉਹਨਾਂ ਨੂੰ ਗੱਲ ਸੁਣਿਓ ਬੰਦਗੀ ਵਾਲਿਆਂ ਦੇ ਅੱਗੇ ਕਦੀ ਅਰਦਾ ਨਹੀਂ ਉਹਨਾਂ ਦੇ ਨਾਲ ਬਹਿਸ ਬਾਜੀ ਨਹੀਂ ਕਰਨੀ ਤੇ ਉਹਨਾਂ ਨੂੰ ਕਦੀ ਜਿੱਤਣ ਦਾ ਯਤਨ ਨਹੀਂ ਕਰਨਾ ਅਸੀਂ ਇਹਨਾਂ ਤੇ ਜਿੱਤ ਪ੍ਰਾਪਤ ਕਰਦੀ ਹੈ ਜਦ ਫਾਨੇ ਕੰਮ ਵਿੱਚ ਇਹਨਾਂ ਨੂੰ ਅਸੀਂ ਹਟਾਉਣਾ ਹੈ ਕਿਤੇ ਜਿੱਥੇ ਬੰਦਗੀ ਵਾਲੇ ਗੁਰਸਿੱਖ ਹੋਣ ਮਹਾਪੁਰਖ ਹੋਣ ਉਹਨਾਂ ਦੇ ਅੱਗੇ ਹਾਰ ਜਾਣਾ ਹੈ। ਪਭ ਆਪਣੇ ਆਪ ਨੂੰ ਉੱਥੇ ਸਮਰਪਿਤ ਕਰ ਦੇਣਾ ਹੈ। ਉਹਨਾਂ ਦੇ ਅੱਗੇ ਹਾਰ ਜਾਣਾ ਹੈ। ਤੇ ਅਗਲੀ ਗੱਲ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਭਾਈ ਸਿੱਖੋ ਭਾਈ ਬਦਲੀ ਜੀ ਭਾਈ ਸੇਠ ਗੋਪਾਲ ਜੀ ਜਦੋਂ ਤੁਸੀਂ ਬੰਦਗੀ ਵਾਲਿਆਂ ਦੇ ਅੱਗੇ ਹਾਰ ਜਾਓਗੇ ਨਾ ਉਹਨਾਂ ਨੂੰ ਜਿੱਤਣ ਦੀ ਕੋਸ਼ਿਸ਼ ਨਹੀਂ ਜੇ ਉਹਨਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰੋਗੇ ਤਾਂ ਦਰਗਾਹ 'ਚ ਹਾਰ ਕੇ ਜਾਓਗੇ ਤੇ ਜੇ ਬੰਦਗੀ ਵਾਲੇ ਦੇ ਅੱਗੇ ਹਾਰ ਜਾਓਗੇ ਨਾ ਫਿਰ ਦਰਗਾਹ ਦੇ ਵਿੱਚ ਜਿੱਤ ਕੇ ਜਾਓਗੇ ਤੁਸੀਂ ਇਹ ਜੀਵਨ ਦੀ ਬਾਜੀ ਫਿਰ ਜਿੱਤ ਕੇ ਜਾਓਗੇ ਹਾਰ ਚਲੇ ਗੁਰਮਖ ਜਗ ਜੀਤਾ ਭਾਈ ਸਿੱਖੋ ਅੰਮ੍ਰਿਤ ਵੇਲੇ ਨਾਮ ਦਾ ਅਭਿਆਸ ਕਰਨਾ ਹੈ ਗੁਰ ਸਿੱਖਾਂ ਦੀ ਰੰਗ ਰਤਰੀਆਂ ਦੀ ਬੰਦਗੀ ਵਾਲਿਆਂ ਦੀ ਸੰਗਤ ਕਰਨੀ ਹੈ ਇਹ ਆਪਣੇ ਘਰ ਜਾਂਦੇ ਨੇ ਫਿਰ ਗੁਰਮੁਖਾਂ ਦੀ ਸੰਗਤ ਕਰਦੇ ਨੇ ਤੇ ਅੰਮ੍ਰਿਤ ਵੇਲੇ ਜਾ ਕੇ ਨਾ ਨਾਮ ਦਾ ਅਭਿਆਸ ਕਰਦੇ ਨੇ ਆਉ ਦਾਸ ਦੀ ਭਾਵਨਾ ਹੈ ਜਿਨੇ ਅਸੀਂ ਇੱਥੇ ਬੈਠੇ ਹਾਂ ਜਿਨਨੇ ਘਰਾਂ 'ਚ ਬੈਠ ਕੇ ਇਸ ਮਾਘਮ ਦਾ ਆਨੰਦ ਮਾਣੇ ਦੋ ਚਲ ਮਿੰਟ ਅਸੀਂ ਵੀ ਉਮਾਪੁਰਖਾਂ ਦੇ ਪਿਆਰ ਦੇ ਵਿੱਚ ਤਨਤਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਆਗਮਨ ਦਿਹਾਰਾ ਆ ਰਿਹਾ ਹੈ ਤਨਤਨ ਬਾਬਾ ਕੁੰਦਨ ਸਿੰਘ ਜੀ 100 ਸਾਲਾ ਜਰੁਸ਼ਦਾਬ ਜੀ ਨੇ ਉਮਾਪੁਰਖਾਂ ਨੇ ਇਸ ਮਾਘਮ ਰੱਖੇ ਨੇ ਉਹਨਾਂ ਦੇ ਪਿਆਰ ਦੇ ਵਿੱਚ ਅਸੀਂ ਵੀ ਆਓ ਦੋ ਚਾਰ ਮਿੰਟ ਪਿਆਰ ਦਿਲ ਹਾਜ਼ਰੀ ਲਾਈਏ ਆਪਣੇ ਭਲੇ ਵਾਸਤੇ ਪਰਿਵਾਰ ਦੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਪ੍ਰੇਮ ਦੇ ਵਿੱਚ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ सत नाम गुरु सत वाहे गुरु सत नाम गुरु सत वहे क्रूतन ਸਤ ਨਾਮ ਵਾਹੇ ਗੁਰੂ ਸਤ ਨਾਮ ਵਾਹੇ ਗੁਰੂ ਸਤ ਸੰਗਿਓ ਫਿਰ ਅੰਮ੍ਰਿਤ ਵੇਲੇ ਜਾ ਕੇ ਇਹ ਨਾਮ ਦਾ ਅਭਿਆਸ ਕਰਦੇ ਨੇ ਜਿੱਥੇ ਆਪ ਨਾਮ ਜਪਦੇ ਨੇ ਨਾ ਉੱਤੇ ਹੋਰ ਨਾਂ ਨੂੰ ਵੀ ਨਾਮ ਦੇ ਨਾਲ ਜੋੜਦੇ ਨੇ। ਭਗਵਾਲਿਓ ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਹੈ ਨਾ ਇੱਕ ਜੁੜਿਆ ਹੋਇਆ ਹੀ ਤੁਹਾਨੂੰ ਜੋੜ ਸਕਦਾ ਹੈ। ਇੱਕ ਰੰਗਿਆ ਹੋਇਆ ਹੀ ਤੁਹਾਨੂੰ ਨਾਮ ਬਾਣੀ ਵਿੱਚ ਰੰਗ ਸਕਦਾ ਹੈ। ਜਿਉਂ-ਜਿਉਂ ਨਾਮ ਬਾਣੀ ਦਾ ਅਭਿਆਸ ਕਰਦੇ ਨੇ ਅੱਜ ਉਹ ਕਿਰਪਾ ਵਰਤਦੀ ਪਈ ਹੈ। ਉਹ ਬਖਸ਼ਿਸ਼ ਹੋ ਰਹੀ ਹੈ ਰੰਗ ਲਗਤ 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 ਹੈ ਸਤਸੰਗਿਓ ਬੜਾ ਇਹਨਾਂ ਦਾ ਪਿਆਰਾ ਜੀਵਨ ਬਣ ਗਿਆ ਕਿਉਂ ਸਤਗੁਰ ਦਾ ਵਰਤਨ ਸੰਭਾਲ ਲਿਆ ਸਤਗੁਰ ਨੇ ਆਖਿਆ ਸੀ ਮਨ ਹਮੇਸ਼ਾ ਨੀਮਾ ਰੱਖਣਾ ਹੈ ਤੇ ਨਿਮਰਤਾ ਦਾ ਗਹਿਣਾ ਧਾਰਨ ਕਰਕੇ ਰੱਖਣਾ ਹੈ ਤੇ ਗੁਰਮਖਾਂ ਦੇ ਨਾਲ ਮਹਾਂਪੁਰਖਾਂ ਦੇ ਨਾਲ ਕਦੀ ਬਹਿਸ ਬਾਜ਼ੀ ਨਹੀਂ ਕਰਨੀ ਉਨਾ ਤੂੰ ਹਮੇਸ਼ਾ ਹਾਰ ਜਾਣਾ ਹੈ ਜੇ ਗੁਰਮੁਖਾਂ ਦੇ ਅੱਗੇ ਹਾਰੋਗੇ ਨਾ ਦਰਗਾਹ ਵਿੱਚ ਜਿੱਤ ਕੇ ਜਾਓਗੇ ਜੇ ਗੁਰਮੁਖਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰੋਗੇ ਨਾ ਦਰਗਾਹ ਵਿੱਚ ਇਹ ਜੀਵਨ ਦੀ ਬਾਜ਼ੀ ਹਾਰ ਜਾਓਗੇ ਇਹਨਾਂ ਨੇ ਗੁਰੂ ਜੀ ਦਾ ਬਚਨ ਕਮਾਇਆ ਸੰਗਤ ਗੁਰਮੁਖਾਂ ਦੀ ਕਰਦੇ ਨੇ ਰੰਗ ਰਤਰੀਆਂ ਦੀ ਸੰਗਤ ਕਰਦੇ ਨੇ ਭਾਗਾਂ ਵਾਲਿਓ ਹਨ ਲੋਕ ਇਹਨਾਂ ਦੀ ਵਡਿਆਈ ਕਰਦੇ ਨੇ ਲੋਕ ਇਹਨਾਂ ਦੀ ਉਸਤਤ ਕਰਦੇ ਨੇ ਸਤਸੰਗਿਓ ਲੋਕੀ ਆਪਣੇ ਬੱਚਿਆਂ ਨੂੰ ਕਹਿੰਦੇ ਨੇ ਉਹ ਬੱਚਿਓ ਤੁਹਾਡਾ ਜੀਵਨ ਹੋਵੇ ਨਾ ਭਾਈ ਬਦਲੀ ਜੀ ਵਰਗਾ ਹੋਵੇ ਤੁਹਾਡਾ ਜੀਵਨ ਹੋਵੇ ਭਾਈ ਗੋਪਾਲ ਜੀ ਵਰਗਾ ਹੋਵੇ ਬੜਾ ਪਿਆਰਾ ਜੀਵਨ ਬਣ ਗਿਆ ਇਹਨਾਂ ਦਾ ਚਾਹੀਦਾ ਵੀ ਕੋਈ ਮੁੱਖੋ ਇਹੋ ਹੀ ਹੈ ਗੁਰਸਿੱਖ ਜੇ ਕੋਈ ਲੰਘ ਜਾਵੇ ਨਾ ਲੋਕ ਆਪਣੇ ਬੱਚਿਆਂ ਨੂੰ ਉਹਦੇ ਵੱਲ ਉਂਗਲ ਕਰਕੇ ਆਖਣ ਪੁੱਤਰ ਤੇਰਾ ਜੀਵਨ ਹੋਵੇ ਤਾਂ ਫਲਾਣੇ ਗੁਰਸਿੱਖ ਵਰਗਾ ਤੇਰਾ ਜੀਵਨ ਹੋਵੇ ਉਹ ਧੀ ਤੇਰਾ ਜੀਵਨ ਹੋਵੇ ਫਲਾਣੀ ਬੀਬੀ ਵਰਗਾ ਜੀਵਨ ਹੋਵੇ ਮਜਾ ਤਾਂ ਫਿਰ ਹੈ ਗੁਰਮੁਖੋ ਐਡਾ ਪਿਆਰਾ ਜੀਵਨ ਬਣ ਗਿਆ ਸਤਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਗੁਰਮੁਖੋ ਅੱਜ ਸਤਗੁਰ ਜੀ ਜਦੋਂ ਇਹ ਆਉਂਦੇ ਨੇ ਦੋਵੇਂ ਸਿੱਖਾਂ ਨੂੰ ਆਪਣੇ ਗੱਲ ਦੇ ਨਾਲ ਲਾ ਲੈਂਦੇ ਨੇ ਕਿਉਂ ਕਿਉਂ ਗੁਰੂ ਦਾ ਬਚਨ ਕਮਾਇਆ ਹੈ ਜੋ ਜੀਵਨ ਵਾਲੇ ਸਿੱਖ ਹੁੰਦੇ ਨੇ ਸਤ ਗੁਰੂ ਬੜੇ ਪਿਆਰੇ ਲੱਗਦੇ ਨੇ ਨਿਮਰਤਾ ਐਡੀ ਧਾਰਨ ਕਰ ਲਈ ਇਹਨਾਂ ਨੇ ਸਤ ਗੁਰੂ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਵੇਖੋ ਇੱਕ ਉਹ ਸਮਾਂ ਹੁੰਦਾ ਜਦੋਂ ਸਿੱਖ ਅਰਦਾਸ ਕਰਦਾ ਹੈ ਗੁਰੂ ਅੱਗੇ ਤਰਲਾ ਪਾਉਂਦੇ ਹੈ ਪ੍ਰਭ ਕੀ ਜੇ ਕਿਰਪਾ ਨਿਧਾਨ ਹਮ ਹਰ ਗੁਣ ਗਾਵਾਂਗੇ ਹੋ ਤੁਮਰੀ ਕਰੂ ਨਿਤ ਆਸ ਪ੍ਰਭ ਮੁਹੇ ਕਬ ਗੱਲ ਆਵੇਂਗੀ ਫਿਰ ਸਤ ਗੁਰੂ ਜੀ ਨੇ ਅਗਲੀਆਂ ਬਖਸ਼ਿਸ਼ਾਂ ਕੀਤੀ ਆਖਿਆ ਤੁਸੀਂ ਹੁਣ ਨਾਮ ਬਾਣੀ ਨਾਲ ਜੁੜ ਗਏ ਹੋ ਆਪਣੇ ਪਰਿਵਾਰ ਨੂੰ ਵੀ ਨਾਮ ਬਾਣੀ ਨਾਲ ਜੋੜੋ ਹੋਰ ਟੁੱਟਿਆ ਹੋਇਆਂ ਨੂੰ ਪਰਮੇਸ਼ਰ ਦੇ ਲੜ ਲਾਓ ਭਗਤੀ ਦੇ ਲੜ ਲਾਓ ਨਾਮ ਦੇ ਨਾਲ ਜੋੜੋ ਟੁੱਟਿਆ ਹੋਇਆਂ ਨੂੰ ਵੀ ਉਸ ਪਰਮੇਸ਼ਰ ਅਕਾਲ ਪਖਵਾਇ ਗੁਰ ਨਾਲ ਜੋੜੋ ਗੁਰਮਖੋ ਫਿਰ ਇਹਨਾਂ ਦੋਵੇਂ ਸਿੱਖਾਂ ਨੇ ਬਹੁ ਸਿੱਖੀ ਦਾ ਪ੍ਰਚਾਰ ਕੀਤਾ ਤੇ ਇਹਨਾਂ ਦੀ ਗਿਣਤੀ ਸੰਮੁਖ ਸਿੱਖਾਂ ਚ ਆ ਗਈ ਗੁਰਮਖੋ ਤੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤਕਤਵੀ ਪੌੜੀ 'ਚ ਫਿਰ ਇਹ ਸਿੱਖਾਂ ਦਾ ਜ਼ਿਕਰ ਕਰਦੇ ਜੀ ਕੀ ਕਹਿੰਦੇ ਭਾਈ ਗੁਰਦਾਸ ਜੀ ਕਿਤੇ ਸੰਮੁਖ ਸੋਢੀ ਬਦਲੀ ਇਹ ਸੋਢੀ ਸੀ ਗਨਕੋ ਭਾਈ ਬਦਲੀ ਸੰਮੁਖ ਸੋਢੀ ਬਦਲੀ ਹੇਠ ਗੁਪਾਲੇ ਗੁਰਮਤ ਜਾਨੀ ਇੱਕ ਗੁਰਮਤ ਨੂੰ ਜਾਣਨ ਵਾਲੇ ਬਣ ਗਏ ਤੇ ਸਾਨੂੰ ਕੁ ਸਿੱਖਾਂ ਚ ਇਹਨਾਂ ਦੀ ਗਿਣਤੀ ਆ ਗਈ ਕਿਦੇ ਸਦਕੇ ਇੱਕ ਸਤਗੁਰ ਜੀ ਦਾ ਬਚਨ ਸੰਭਾਲਿਆ ਬਚਨ ਕਮਾਇਆ ਸਤਗੁਰ ਜੀ ਕਿਰਪਾ ਕਰਨ ਸਤਗੁਰ ਜੀ ਬਖਸ਼ਿਸ਼ ਕਰਨ ਦਸ ਦੀਆਂ ਭੁਲਾਂ ਬਖਸ਼ੋ ਜੀ ਬਖਸ਼ਦੇ ਹੋ ਜਿਉ ਅਸੀਸ ਪਰਵਨਉ ਪਤੀ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ